ਬੰਦੀ ਸਿੰਘ bhaibalwantsinghrajoana ਆਪਣੇ ਮਰਹੂਮ ਭਰਾ ਕੁਲਵੰਤ ਸਿੰਘ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਆਪਣੇ ਜੱਦੀ ਪਿੰਡ ਰਾਜੋਆਣਾ ਪਹੁੰਚੇ। ਉਹਨਾਂ ਨੂੰ ਪੁਲਿਸ ਵੱਲੋਂ ਭਾਰੀ ਸੁਰੱਖਿਆ ਬੰਦੋਬਸਤ ਹੇਠ ਕੇਂਦਰੀ ਜੇਲ੍ਹ ਪਟਿਆਲਾ ਤੋਂ ਇੱਥੇ ਲਿਆਂਦਾ ਗਿਆ। ਉਹਨਾਂ ਨੂੰ ਭਰਾ ਦੇ ਭੋਗ ਵਿੱਚ ਸ਼ਾਮਿਲ ਹੋਣ ਲਈ ਮੰਗਲਵਾਰ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅੱਜ ਲਈ 3 ਘੰਟੇ ਦੀ ਪੈਰੋਲ ਦਿੱਤੀ ਸੀ। ਦੱਸ ਦਈਏ ਕਿ ਉਹਨਾਂ ਦੇ ਭਰਾ ਕੁਲਵੰਤ ਸਿੰਘ ਨਿਮਿਤ ਅੰਤਿਮ ਅਰਦਾਸ ਤੇ ਸ਼ਰਧਾਂਜਲੀ ਸਮਾਗਮ ਪਿੰਡ ਰਾਜੋਆਣਾ ਕਲਾਂ ਦੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਹੋਇਆ, ਜਿਸ ਦੇ ਬਾਹਰ ਵੀ ਪੁਲਿਸ ਨੇ ਭਾਰੀ ਸੁਰੱਖਿਆ ਇੰਤਜ਼ਾਮ ਕੀਤੇ ਹੋਏ ਸਨ। ਇਸ ਮੌਕੇ ਆਪਣੇ ਸੰਬੋਧਨ ਦੌਰਾਨ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਤ ਪੰਥਕ ਸੰਸਥਾਵਾਂ ਨੂੰ ਮਜ਼ਬੂਤ ਕਰਨ ਦਾ ਸਿੱਖ ਪੰਥ ਨੂੰ ਸੱਦਾ ਦਿੱਤਾ। ਸ਼ਰਧਾਂਜਲੀ ਸਮਾਗਮ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਸਿੰਘ ਮਜੀਠੀਆ ਤੇ ਹੋਰ ਬਹੁਤ ਸਾਰੇ ਧਾਰਮਿਕ ਤੇ ਸਿਆਸੀ ਆਗੂਆਂ ਸਣੇ ਵੱਡੀ ਗਿਣਤੀ ਸੰਗਤ ਨੇ ਹਾਜ਼ਰੀ ਭਰੀ। ਦੱਸਣਯੋਗ ਹੈ ਕਿ ਭਾਈ ਕੁਲਵੰਤ ਸਿੰਘ ਦੀ ਇਸੇ ਮਹੀਨੇ ਦੇ ਸ਼ੁਰੂ ਵਿੱਚ ਕੈਨੇਡਾ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ, ਜਿਨ੍ਹਾਂ ਦੀ ਆਤਮਿਕ ਸ਼ਾਂਤੀ ਲਈ ਉਹਨਾਂ ਦੇ ਪਿੰਡ ਰਾਜੋਆਣਾ ਕਲਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰੱਖਿਆ ਗਿਆ ਸੀ। ਦੱਸ ਦਈਏ ਕਿ ਭਾਈ ਰਾਜੋਆਣਾ ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕਰਕੇ ਉਹਨਾਂ ਨੂੰ ਭੋਗ ਵਿੱਚ ਸ਼ਾਮਿਲ ਹੋਣ ਦਾ ਮੌਕਾ ਦੇਣ ਦੀ ਅਪੀਲ ਕੀਤੀ ਸੀ। ਇਸ ਤੋਂ ਪਹਿਲਾਂ ਵੀ ਭਾਈ ਰਾਜੋਆਣਾ ਨੂੰ 2021 ਵਿੱਚ ਆਪਣੇ ਪਿਤਾ ਦੇ ਭੋਗ 'ਚ ਸ਼ਾਮਿਲ ਹੋਣ ਲਈ 1 ਘੰਟੇ ਦੀ ਹੀ ਪੈਰੋਲ ਮਿਲੀ ਸੀ।
ਮਾਰਚ 2012 ਦੇ ਵਿੱਚ ਸਾਰੇ ਖਾਲਸਾ ਪੰਥ ਨੇ ਕੇਸਰੀ ਝੰਡੇ ਲਹਿਰਾ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ, ਪਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਆਇਆ। ਤੁਸੀਂ ਤਾਂ ਝੰਡੇ ਚਲਾ ਕੇ ਆਪਣੇ ਘਰਾਂ ਨੂੰ ਜਾ ਵੜੇ, ਸਾਡੀ ਫਾਂਸੀ ਦੀ ਚੱਕੀ ਦੇ ਕੋਈ ਹਾਲਾਤ ਨਹੀਂ ਬਦਲੇ। ਅੱਜ ਵੀ 18 ਸਾਲਾਂ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ। ਇਹ ਬੇਇਨਸਾਫੀ ਉਹ ਮਿੱਥ ਕੇ ਕਰ ਰਹੇ ਨੇ। ਮੈਂ ਅੱਜ ਕਹਿਣਾ ਚਾਹੁੰਦਾ ਕਿ ਅੱਜ ਜੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਨੇ, ਸਿਰਫ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ, ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣੇ ਹੱਥ ਖਿੱਚਣ ਨੂੰ ਹਰ ਵਕਤ ਤਿਆਰ ਰਹਿੰਦੇ ਹਾਂ। ਜਿੰਨੀਆਂ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ, ਉਹ ਸਾਡੇ ਕੌਮੀ ਹਿੱਤ, ਸਾਡੇ ਕੌਮੀ ਹੱਕ ਓਨੇ ਹੀ ਸੁਰੱਖਿਅਤ ਰਹਿਣਗੇ।
ਭਾਵੇਂ ਭਾਈ ਕੁਲਵੰਤ ਸਿੰਘ ਜੀ ਰਾਜੋਆਣਾ ਦੀ ਉਮਰ ਲਗਭਗ 6 ਦਹਾਕੇ 60 ਸਾਲ ਨੂੰ ਪਹੁੰਚਣ ਵਾਲੇ ਸੀ। ਸਮਾਜਿਕ ਤੌਰ ਤੇ ਸਾਨੂੰ ਲੱਗਦਾ ਕਿ ਉਮਰ ਛੋਟੀ ਸੀ, ਹਾਲੇ ਜਾਣ ਦਾ ਸਮਾਂ ਨਹੀਂ ਸੀ, ਪਰ ਸਤਿਗੁਰਾਂ ਦਾ ਪਵਿੱਤਰ ਫਰਮਾਨ, ਹਰੀ ਨਹੀਂ ਲੈ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੁੰਚਿਆ ਲਾਵੇ ਕਰ ਤਿਆਰ, ਜਾਂ ਹੁਆ ਹੁਕਮ ਕਿਰਸਾਨ ਦਾ ਤਾਂ ਲੁਣ ਮਿਣਿਆ ਖੇਤਾਰ। ਸਤਿਗੁਰੂ ਜੀ ਕਹਿੰਦੇ ਭਾਈ ਇਹ ਕਰਤੇ ਦੀ ਖੇਡ, ਜਿਵੇਂ ਜ਼ਿਮੀਂਦਾਰ ਕੱਚੀ ਫਸਲ ਵੱਢ ਲੈ, ਪੱਕੀ ਵੱਢ ਲੈ, ਇਸੇ ਤਰ੍ਹਾਂ ਸਵਾਸਾਂ ਦੀ ਪੂੰਜੀ ਵੀ ਉਹ ਕਰਤੇ ਦੀ ਖੇਡ ਆ। ਛੋਟੀ ਉਮਰ 'ਚ ਕੋਈ ਚੱਲ ਜਾਂਦੇ, ਕੋਈ ਵੱਡੀ ਉਮਰ ਵਿੱਚ ਚੱਲ ਜਾਂਦੇ।
ਮੈਂ ਜਿਸ ਦਿਨ ਅਫਸੋਸ ਕਰਨ ਪਹੁੰਚਾ ਸੀ ਤੇ ਮੈਨੂੰ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੇ ਭਤੀਜੇ ਨੇ ਉਹ ਮੈਨੂੰ ਗਾਥਾ ਵੀ ਸੁਣਾਈ, ਕਿਉਂਕਿ ਛੋਟਾ ਸੀ ਬੱਚਾ ਉਦੋਂ, ਕਿ ਕਿਵੇਂ ਭਾਈ ਸਾਹਿਬ ਉਸ ਐਕਸ਼ਨ ਤੋਂ ਬਾਅਦ ਭਾਈ ਕੁਲਵੰਤ ਸਿੰਘ ਜੀ ਪੁਲਿਸ ਦੇ ਹੱਥੇ ਚੜ੍ਹ ਗਏ। ਤੇ ਜੋ ਫਿਰ ਤੁਸੀਂ ਦੇਖਦੇ ਆਪਾਂ ਇਤਿਹਾਸ ਪੜ੍ਹਦੇ ਹਾਂ ਭਾਈ ਮੋਤੀ ਲਾਲ ਮਹਿਰਾ ਦਾ ਕਿ ਕੋਹਲੂ ਵਿੱਚ ਸਾਰਾ ਪੀੜਤ ਪਰਿਵਾਰ ਪੀੜਿਆ ਗਿਆ ਤੇ ਜਿਹੜੇ ਇਸ ਪੀੜਾ ਦੇ ਵਿੱਚ ਰਹੇ ਤੇ ਕਿਵੇਂ ਲੰਬਾ ਤਸ਼ੱਦਦ ਭਾਈ ਕੁਲਵੰਤ ਸਿੰਘ ਜੀ ਨੇ ਵੀ ਸਹਿਆ। ਪਰ ਗੁਰੂ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਉਸ ਜੀਵ ਆਤਮਾ ਨੇ ਸੀ ਤੱਕ ਨਹੀਂ ਉਚਾਰੀ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਨਵੇਂ ਨਰੋਏ ਹੋ ਗਏ ਫਿਰ ਮੁੜ ਕੇ। ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਜਿਹੜੇ ਮੈਂ ਕਹਿ ਸਕਦਾ ਗੁਰੂ ਦੇ ਸਿਧਾਂਤ ਕਹਿਣੀ ਤੇ ਕਥਨੀ, ਇੱਕ ਹੁੰਦੀ ਕਹਿਣੀ ਤੇ ਇੱਕ ਹੁੰਦੀ ਕਥਨੀ, ਇਹ ਕਰਨੀ ਤੇ ਕਥਨੀ ਦੇ ਵੀ ਗੁਰੂ ਸੂਰਾ ਆ। ਉਹ ਗੁਰੂ ਸੂਰਾ ਕੋਈ ਦੱਸਣ ਦੀ ਲੋੜ ਨਹੀਂ ਪੈਂਦੀ, ਉਹ ਕੇਵਲ ਦਾ ਕੇਵਲ ਜਿਹੜੇ ਤੁਸੀਂ ਉਹਨਾਂ ਨੂੰ ਮਿਲਦੇ ਹੋ, ਉਹ ਸਾਖਸ਼ਾਤ ਤੁਹਾਨੂੰ ਪਤਾ ਲੱਗ ਜਾਂਦੀ ਹੈ। ਜਦੋਂ ਪਹਿਲੀ ਮੁਲਾਕਾਤ ਅਸੀਂ ਜੇਲ੍ਹ ਵਿੱਚ ਜਾ ਕੇ ਕੀਤੀ, ਦੇਖੋ ਭਾਈ ਸਾਹਿਬ ਦਾ ਸਿਦਕ ਸੀ ਵੱਡਾ, ਕਿਉਂਕਿ ਉਹ ਦਿਨ ਦੇਖੋ ਆਪਾਂ ਕਾਲੀ ਗੋਲੀ ਹਨੇਰੀ ਚੱਲਦੀ ਸੀ, ਕੋਈ ਪਤਾ ਨਹੀਂ ਸੀ ਹੁੰਦਾ ਮਾਂ ਨੂੰ ਮੇਰਾ ਪੁੱਤ ਰਾਤ ਨੂੰ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਜੇ ਗਾੜਾ ਖੁੱਲ੍ਹਾ ਹੁੰਦਾ ਸੀ ਉਹ ਵੀ ਚੱਕਿਆ ਜਾਂਦਾ ਸੀ, ਕਿਸੇ ਨੇ ਕੇਸਰੀ ਦਸਤਾਰ ਸਜਾਈ ਹੋਣੀ ਚੱਕਿਆ ਜਾਂਦਾ ਸੀ, ਪਰ ਕੌਮ ਦੇ ਵਿੱਚ ਜਜ਼ਬਾ ਏਡਾ ਸੀ ਕਿ ਦਾੜਾ ਵੀ ਖੋਲ੍ਹਦੇ ਸੀ ਨੌਜਵਾਨ ਤੇ ਕੇਸਰੀ ਦਸਤਾਰ ਵੀ ਸਜਾਉਂਦੇ ਸੀ। ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਜਿਹੜੇ ਮਿਲੇ ਅਸੀਂ ਜਾ ਕੇ, ਜਦੋਂ ਸ਼ਹਾਦਤ ਹੋਣੀ ਸੀ ਦੇਖੋ, ਫਿਰ ਉਦੋਂ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਪੰਜਾਂ ਪਾਸੋਂ ਖੰਡੇ ਬਾਟੇ ਦੀ ਪੌਲ ਤੇ ਉਸ ਪਵਿੱਤਰ ਜਿਸ ਪਵਿੱਤਰ ਜਲ ਨੂੰ ਮੂੰਹ ਦੇ ਵਿੱਚ ਆਪਾਂ ਚੂੜਾ ਲੈ ਕੇ ਧੰਨ ਆਪਣੇ ਆਪ ਨੂੰ ਕਹਿੰਦੇ ਆ, ਉਹ ਸਤਿਗੁਰੂ ਗੁਰੂ ਰਾਮਦਾਸ ਦੇ ਪਵਿੱਤਰ ਸਰੋਵਰ ਦੇ ਵਿੱਚੋਂ ਜਲ ਲਿਆ ਕੇ ਇਸ਼ਨਾਨ ਕੀਤਾ। ਸੱਚ ਕਰਕੇ ਜਾਣਿਓ, ਮੈਂ ਆਪ ਮਹਿਸੂਸ ਕਰਦਾ ਕਿ ਸੱਚਮੁੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੇ ਬੁੱਕਲ ਤੇ ਲੈ ਕੇ ਪਤਿਤ ਪਾਵਨ ਕਰ ਦਿੱਤੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਲੰਬੀ ਬਾਟ ਆ ਹਾਲੇ, ਕਿਉਂਕਿ ਅਸੀਂ ਉਲਝ ਗਏ ਲੰਬੇ ਕੰਮ ਦੇ ਵਿੱਚ, ਬੋਲਣ ਦਾ ਸਮਾਂ ਨਹੀਂ, ਮੈਂ ਘੜੀ ਨੂੰ ਵੀ ਨਿਰੰਤਰ ਦੇਖ ਰਿਹਾ ਤੇ ਮੈਂ ਇਹ ਵੀ ਮਹਿਸੂਸ ਕਰਦਾ ਕਿ ਪਰਿਵਾਰ ਨਾਲ ਕੁਝ ਸਮਾਂ ਬਹਿਣਾ ਵੀ ਚਾਹੀਦਾ। ਪਰ ਪਹਿਲਾਂ ਜਿਹੜੀ ਅਸੀਂ ਪਟੀਸ਼ਨ ਪਾਈ ਸੀ ਭਾਈ ਰਾਜੋਆਣਾ ਸਾਹਿਬ ਨੇ, ਉਹਨਾਂ ਦੀ ਭੈਣ ਨੇ 2019 ਦੇ ਵਿੱਚ, ਉਹ ਸੀ ਨੋਟੀਫਿਕੇਸ਼ਨ ਦੀ, ਤੇ ਹੁਣ ਭਾਈ ਸਾਹਿਬ ਦੇ ਆਦੇਸ਼ ਦੇ ਉੱਤੇ ਜਿਹੜੀ ਪਾਈ ਆ, ਉਹ ਪਾਈ ਆ ਵੀ ਇੱਕ ਪਾਸਾ ਹੋਵੇ, ਇੱਕ ਪਾਸਾ ਫਾਂਸੀ ਦਾ ਫੰਦਾ ਤੇ ਦੂਆ ਪਾਸਾ ਉਹਨੂੰ ਕਮਿਊਟ ਕਰਕੇ ਜੇ ਉਹਨੂੰ ਸਜ਼ਾ ਨੂੰ, ਮੌਤ ਦੀ ਸਜ਼ਾ ਨੂੰ ਜੇ ਬਹਾਲ ਰੱਖ ਕੇ ਖਤਮ ਕਰਕੇ ਤੇ ਉਮਰ ਕੈਦ ਦੇ ਵਿੱਚ ਤਬਦੀਲ ਕਰਨਾ। ਹੁਣ ਸਾਡਾ ਕੇਸ ਹੀ ਇਹ ਆ।
ਅੱਜ ਆਪਾਂ ਸਾਰੇ ਪੰਥ ਦੇ ਮਹਾਨ ਜਰਨੈਲ, ਕੌਮੀ ਜਰਨੈਲ, ਜਿੰਦਾ ਸ਼ਹੀਦ ਭਾਈ ਕੁਲਵੰਤ ਸਿੰਘ ਜੀ ਰਾਜੋਆਣਾ, ਇਹਨਾਂ ਦੇ ਵੱਡੇ ਭਰਾਤਾ ਭਾਈ ਕੁਲਵੰਤ ਸਿੰਘ ਜੀ ਰਾਜੋਆਣਾ, ਜੋ ਪਿਛਲੇ ਦਿਨੀ ਉਸ ਮਾਲਕ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਏ ਸਨ, ਉਹਨਾਂ ਦੇ ਨਿਮਿਤ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਜੁੜ ਬੈਠੇ ਹਾਂ। ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲੇ, ਸਾਰੇ ਬੁਲਾਰਿਆਂ ਨੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਜੋ ਸ਼ਖਸੀਅਤ ਹੈ, ਜੋ ਉਹਨਾਂ ਦੀ ਕੁਰਬਾਨੀ ਹੈ, ਜੋ ਨਿਸ਼ਠਾ, ਜੋ ਜਜ਼ਬਾ, ਜੋ ਦ੍ਰਿੜਤਾ, ਜੋ ਸਿਮਰਨ ਹੈ, ਉਹਦਾ ਜ਼ਿਕਰ ਕੀਤਾ ਹੈ। ਜੇਕਰ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਇੰਨੀ ਵੱਡੀ ਕੌਮ ਦੀ ਸੇਵਾ ਨਾ ਕਰਦੇ, ਕੁਰਬਾਨੀ ਨਾ ਕਰਦੇ, ਤੇ ਸ਼ਾਇਦ ਅੱਜ ਇਹ ਹਸਤੀਆਂ ਇਸ ਸਮਾਗਮ ਦੇ ਵਿੱਚ ਨਾ ਪਹੁੰਚਦੀਆਂ। ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਜਿਨ੍ਹਾਂ ਦੇ ਨਾਲ ਦਾਸ ਨੂੰ ਵੀ ਕਈ ਵਾਰ ਬੈਠਣ ਦਾ ਸਮਾਂ ਮਿਲਿਆ, ਮੁਲਾਕਾਤ ਕਰਦਿਆਂ ਜ਼ਿਕਰ ਕੀਤਾ ਹੈ ਮਜੀਠੀਆ ਸਾਹਿਬ ਨੇ, ਪ੍ਰਧਾਨ ਜੀ ਹੋਰਾਂ ਨੇ। ਵਾਕਿਆ ਗੁਰੂ ਦੀ ਇੰਨੀ ਕਿਰਪਾ ਹੈ ਕਿ ਕੋਲੇ ਬੈਠਿਆਂ ਉੱਠਣ ਦਾ ਮਨ ਨਹੀਂ ਕਰਦਾ। ਇੱਕ ਅਜੀਬ ਤਰ੍ਹਾਂ ਦੀ ਕਸ਼ਿਸ਼ ਹੈ ਉਹਨਾਂ ਦੇ ਵਿੱਚ। ਔਰ 8 ਬਾਏ 8 ਜਾਂ 10 ਬਾਏ 10 ਦੀ ਫਾਂਸੀ ਦੀ ਚੱਕੀ ਵਿੱਚ ਰਹਿਣ ਵਾਲੇ, ਫਾਂਸੀ ਦੇ ਫੰਦੇ ਦੇ ਬਿਲਕੁਲ ਨੇੜੇ ਇਹਨਾਂ ਦੀ ਚੱਕੀ ਹੈ, ਪਰ ਕੋਈ ਸ਼ਿਕਨ, ਕੋਈ ਸ਼ਿਕਵਾ, ਕੋਈ ਗਿਲਾ, ਕੋਈ ਡਰ ਉਹਨਾਂ ਦੇ ਮਨ ਦੇ ਉੱਤੇ ਬਿਲਕੁਲ ਨਹੀਂ। ਔਰ ਜਦ ਵੀ ਮਿਲਦੇ ਆ ਤਾਂ ਕਹਿੰਦੇ ਨੇ ਕਿ ਮੈਂ ਫਾਂਸੀ ਦੇ ਤਖਤੇ ਤੇ ਚੜ੍ਹਨ ਵਾਸਤੇ ਤਿਆਰ ਬਰ ਤਿਆਰ ਹਾਂ। ਗੁਰਮੁਖ ਦੁੱਖ ਹੋਇਆ ਕਿ ਭਾਈ ਸਾਹਿਬ ਜੀ ਹੋਰਾਂ ਦੇ ਸਕੇ ਭਰਾ, ਵੱਡੇ ਭਰਾ ਅਕਾਲ ਚਲਾਣਾ ਕਰ ਗਏ ਤੇ ਪੈਰੋਲ ਮਿਲੀ ਕੇਵਲ 3 ਘੰਟਿਆਂ ਦੀ। ਤੇ ਦੂਜੇ ਪਾਸੇ ਜੇਕਰ ਦੇਖੀਏ ਤੇ ਝੂਠੇ ਸੌਦੇ ਵਾਲਾ ਸਾਧ, ਵਿਭਚਾਰੀ, ਬਲਾਤਕਾਰੀ, ਕਾਤਲ, ਉਹ 6 ਸਾਲਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਸ਼ਾਇਦ 21-21 ਦਿਨਾਂ ਦੇ ਪੈਰੋਲ ਤੇ 10 ਵਾਰ ਤੋਂ ਜ਼ਿਆਦਾ ਬਾਹਰ ਆ ਚੁੱਕਾ ਹੈ। ਇਹ ਬਹੁਤ ਵੱਡਾ ਇੱਕ ਅਨਿਆਂ ਸਮੁੱਚੀ ਸਿੱਖ ਕੌਮ ਦੇ ਨਾਲ ਕੀਤਾ ਜਾਂਦਾ ਹੈ। ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਇਹਨਾਂ ਨੇ ਬਹੁਤ ਵੱਡੀ ਕੌਮ ਦੀ ਸੇਵਾ ਕੀਤੀ ਹੈ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਜ਼ਿਕਰ ਹੁੰਦਾ ਹੈ ਕਿ 1984 ਵਿੱਚ ਭਾਰਤ ਦੀ ਕਾਂਗਰਸ ਹਕੂਮਤ ਨੇ ਟੈਂਕਾਂ ਤੇ ਤੋਪਾਂ ਨਾਲ ਫੌਜਾਂ ਚਾੜ੍ਹ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤੇ ਔਰ ਸਤਿਗੁਰਾਂ ਦੇ ਪੁਰਬ ਤੇ ਦਰਸ਼ਨ ਇਸ਼ਨਾਨ ਕਰਨ ਆਈਆਂ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਹੀਦ ਹੋਈਆਂ। ਔਰ ਉਸ ਤੋਂ ਬਾਅਦ ਜਿਹੜਾ ਦੌਰ ਪੰਜਾਬ ਵਿੱਚ ਚੱਲਿਆ, ਜੋ ਤਕਰੀਬਨ 1994-95 ਤੱਕ ਚੱਲਦਾ ਰਿਹਾ, ਪੰਜਾਬ ਦੀਆਂ ਸੜਕਾਂ, ਪੰਜਾਬ ਦੇ ਖੇਤ, ਪੰਜਾਬ ਦੀਆਂ ਗਲੀਆਂ, ਪੰਜਾਬ ਦੇ ਨਹਿਰਾਂ ਦੇ ਪੁਲ, ਸ਼ਾਇਦ ਕੋਈ ਵੀ ਸੜਕ, ਕੋਈ ਗਲੀ, ਕੋਈ ਖੇਤ, ਕੋਈ ਨਹਿਰ ਦਾ ਪੁਲ ਐਸਾ ਨਹੀਂ ਜਿੱਥੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਤੇ ਸਿੱਖ ਨੌਜਵਾਨਾਂ ਦਾ ਕਤਲੇਆਮ ਨਾ ਕੀਤਾ ਗਿਆ ਹੋਵੇ। ਦੁੱਖ ਇਸ ਗੱਲ ਦਾ ਹੈ ਕਿ ਇੰਨਾ ਕੁਝ ਪੰਜਾਬ ਵਿੱਚ ਵਾਪਰ ਜਾਣ ਦੇ ਬਾਅਦ ਹਜ਼ਾਰਾਂ ਪੰਜਾਬ ਦੇ ਪੁੱਤ ਕਾਂਗਰਸ ਸਰਕਾਰ ਨੇ ਸ਼ਹੀਦ ਕੀਤੇ ਤੇ ਅਸੀਂ ਫੇਰ ਵੋਟਾਂ ਪਾ ਕੇ ਕਾਂਗਰਸ ਦੀ ਸਰਕਾਰ ਕਿੰਨੀ ਵਾਰ ਪੰਜਾਬ 'ਚ ਬਣਾਈ ਹੈ। ਜਿਸ ਦੁਸ਼ਟ ਨੂੰ ਸੋਧਾ ਲਾਇਆ ਭਾਈ ਸਾਹਿਬ ਜੀ ਹੋਰਾਂ ਨੇ, ਬਿਲਕੁਲ ਨੇੜੇ ਉਹਦਾ ਨਗਰ ਹੈ ਔਰ ਉਹਦੇ ਪਰਿਵਾਰ ਦੇ ਜੀ ਅੱਜ ਐਮਐਲਏ ਵੀ ਬਣਦੇ ਨੇ ਤੇ ਐਮਪੀ ਵੀ ਬਣਦੇ ਨੇ। ਗੁਰਮੁਖੋ, ਸਾਨੂੰ ਸਮਝਣ ਦੀ ਲੋੜ ਹੈ, ਸਾਨੂੰ ਕੌਮੀ ਏਕਤਾ ਵੱਲ ਵਧਣ ਦੀ ਲੋੜ ਹੈ, ਆਪਣੇ ਦੁਸ਼ਮਣਾਂ ਨੂੰ ਪਛਾਣਨ ਦੀ ਲੋੜ ਹੈ। ਅਰਦਾਸ ਕਰਦੇ ਹਾਂ ਸਤਿਗੁਰਾਂ ਦੇ ਚਰਨਾਂ ਵਿੱਚ। ਸੰਪਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਸਤਿਗੁਰੂ ਜੀ ਵਿਛੜੀ ਹੋਈ ਆਤਮਾ ਨੂੰ ਸਦੀਵ ਆਪਣੇ ਚਰਨਾਂ 'ਚ ਥਾਂ ਦੇਣ। ਭਾਈ ਸਾਹਿਬ ਜੀ ਹੋਰਾਂ ਨੂੰ, ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਪੰਥ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ। ਔਰ ਅਰਦਾਸ ਹੈ ਗੁਰੂ ਚਰਨਾਂ ਵਿੱਚ ਕਿ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਜਿਹਨੇ 30 ਸਾਲ ਤੋਂ ਬੰਦ, ਗੁਰਮੁਖ 30 ਸ਼ਬਦ ਕਹਿ ਦੇਣਾ ਬਹੁਤ ਸੌਖਾ ਹੈ, ਤੱਤੇ ਬਿਹਾਰੀ ਤੇ ਹਾਹਾ 30 ਜਾਂ ਗਿਣ ਦੇਣਾ ਕਿ 30 ਆ ਤੇ 0 30, ਪਰ ਗੁਰਮੁਖ 3 ਦਿਨ ਵੀ ਫਾਂਸੀ ਦੀ ਚੱਕੀ 8x8 ਤੋਂ 10x10 ਦੀ ਚੱਕੀ ਵਿੱਚ ਕੋਈ ਰਹਿ ਕੇ ਕੱਟ ਨਹੀਂ ਸਕਦਾ। ਔਰ ਇੰਨੀ ਚੜ੍ਹਦੀ ਕਲਾ ਦੇ ਵਿੱਚ ਨੇ ਕਿ 30 ਸਾਲ ਦਾ ਅਰਸਾ ਗੁਜ਼ਰ ਚੁੱਕਾ ਹੈ, ਭਾਈ ਸਾਹਿਬ ਜੀ ਜੇਲ੍ਹ ਵਿੱਚ ਨੇ, 12 ਸਾਲ ਤੋਂ ਉਹਨਾਂ ਦੀ ਅਪੀਲ ਜਿਹੜੀ ਹੈ ਪੈਂਡਿੰਗ ਪਈ ਹੋਈ ਹੈ। ਮੈਂ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਬੋਲਿਆ ਸੀ ਕਿ ਜਵਾਬ ਦੇਵੇ ਭਾਰਤ ਦਾ ਗ੍ਰਹਿ ਮੰਤਰੀ ਕਿ ਕਿਹੜੇ ਕਾਨੂੰਨ ਤਹਿਤ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨੂੰ ਇੰਨੇ ਸਾਲਾਂ ਤੋਂ ਫਾਂਸੀ ਦੀ ਚੱਕੀ ਵਿੱਚ ਰੱਖਿਆ। ਇਸ ਕਾਰਨ ਕਰਕੇ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਨੇ ਉਹਨਾਂ ਤੇ ਫੈਸਲਾ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ। ਗੁਰਮੁਖ ਸਿੱਧਾ ਸਿੱਧਾ ਸਿੱਖਾਂ ਦੇ ਨਾਲ ਭਾਰਤ ਸਰਕਾਰ ਵੱਲੋਂ ਬਹੁਤ ਵੱਡੀ ਨਾਇਨਸਾਫੀ ਕੀਤੀ ਜਾ ਰਹੀ ਹੈ। ਸਤਿਗੁਰੂ ਮਿਹਰ ਕਰਨ, ਭਾਈ ਸਾਹਿਬ ਜੀ ਹੋਰਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹ ਪੰਥ ਦਾ ਪਰਿਵਾਰ ਹੈ, ਕੌਮੀ ਜਰਨੈਲ ਨੇ ਔਰ ਜਿੰਦਾ ਸ਼ਹੀਦ ਦਾ ਖਿਤਾਬ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਭਾਈ ਸਾਹਿਬ ਜੀ ਹੋਰਾਂ ਨੂੰ ਦਿੱਤਾ ਗਿਆ ਹੈ। ਮੈਂ ਸਮੁੱਚੇ ਪਰਿਵਾਰ ਨਾਲ, ਸਕੇ ਸੰਬੰਧੀਆਂ, ਰਿਸ਼ਤੇਦਾਰਾਂ ਦੇ ਨਾਲ ਇਸ ਸਮੇਂ ਤੇ ਹਮਦਰਦੀ ਦਾ ਇਜ਼ਹਾਰ ਕਰਦਾ ਹੋਇਆ ਗੁਰੂ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਥਾਂ ਦੇਣ ਔਰ ਭਾਈ ਸਾਹਿਬ ਜੀ ਹੋਰਾਂ ਨੂੰ, ਸਮੁੱਚੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।